ਨਹੀਂ, ਇਹਨੂੰ ਜ਼ਿਲ੍ਹਾ ਐਲਾਨਣ, ਇਹਨੂੰ ਕੋਈ ਗੁਰੂ ਸਾਹਿਬ ਨੇ ਏਡੀ ਵੱਡੀ ਪਦਵੀ ਦਿੱਤੀ ਹੈ। ਮਹਾਰਾਜ ਨੇ ਕਿਹਾ ਮੈਂ ਇੱਥੋਂ ਦਾ ਵਾਸੀ ਹਾਂ, ਇਹਦੇ ਵਾਸਤੇ ਵਧੀਆ ਕਾਰਜ ਕਰਨ।
ਕੇਂਦਰ ਸਰਕਾਰ ਨੇ ਸ਼ਤਾਬਦੀ ਨੂੰ ਦੇਖਦਿਆਂ ਹੋਇਆਂ ਦੋ ਜਿਹੜੀ
ਕੇਂਦਰ ਸਰਕਾਰ ਪਹਿਲਾਂ ਇੰਨੇ ਨੇ
ਟ੍ਰੇਨਾਂ ਦਿੱਤੀਆਂ ਜੀ, ਦੋ ਟ੍ਰੇਨਾਂ ਦਿੱਤੀਆਂ।
ਟ੍ਰੇਨਾਂ ਨਾਲ ਕੀ ਬਣਦਾ ਹੈ? ਸਾਰੇ ਅੱਗੇ ਵੀ ਅੱਗੇ ਪੈਦਲ ਆਉਂਦੇ ਸੀ, ਹੁਣ ਅਸੀਂ ਆਪਦੀਆਂ ਆਪਣੇ ਫਿਰ ਘੋੜਿਆਂ ਤੇ ਆਉਂਦੇ ਰਹੇ, ਫਿਰ ਗੱਡੀਆਂ ਤੇ, ਕੱਲੇ ਟ੍ਰੇਨਾਂ ਚਲਾ, ਉਹ ਤਾਂ ਉਹਨਾਂ ਦਾ ਫਰਜ਼ ਬਣਦਾ। ਕੱਲੇ ਪਹਿਲੇ ਇੱਥੇ ਵਾਜਪਾਈ ਜੀ ਸੀ, ਹੋਰ ਪ੍ਰਧਾਨ ਮੰਤਰੀ ਕਿੰਨੇ ਆਏ, ਮੋਦੀ ਜੀ ਨੇ। ਹੁਣ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਕੋਈ ਆਪਣੇ ਜੇ ਹੋਰ ਸ਼ਤਾਬਦੀਆਂ ਵਾਸਤੇ ਸਾਰੇ ਦਿੰਦੇ ਨੇ, ਸਾਡੇ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ? ਇੱਥੇ ਆਪਣੇ ਉਹਨਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ। ਜਿਵੇਂ ਖੁੱਲੇ ਗੱਫੇ ਦੇਣ ਤੇ ਖੁੱਲਾ ਜਿਹੜਾ ਇੱਥੇ ਮਾਇਆ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ। ਉਹਨਾਂ ਨੂੰ ਆਪਾਂ ਤੇ ਸਾਰੇ ਜਿਵੇਂ ਆਮ ਲੋਕ ਆ ਉਵੇਂ ਹੀ ਆ, ਤੇ ਪਰ ਗੁਰੂ ਸਾਹਿਬ ਦੀ ਕਿਰਪਾ, ਜਿਹੜਾ ਕੋਈ ਸਤਿਕਾਰ ਕਰਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ, ਮਿਹਰ ਭਰਿਆ ਹੱਥ ਬਖਸ਼ ਕੇ ਤੇ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਬਖਸ਼ਣ ਤੇ ਇਹ ਕਾਰਜ ਜਿਹੜੇ ਸ੍ਰੀ ਅਨੰਦਪੁਰ ਸਾਹਿਬ, ਦੇਖੋ ਆਪਾਂ ਅੱਜ 1975 ਜਿਹੜੇ ਕੋਈ ਪੁਰਾਣੇ ਹੈਗੇ ਨੇ ਉਹ ਯਾਦ ਕਰਦੇ ਆ। ਜੇ ਗਿਆਨੀ ਜੈਲ ਸਿੰਘ ਨੇ ਦੇਖੋ ਇੱਥੇ ਕਾਰਜ ਕੀਤੇ, ਜਿਹੜੇ ਪੁਰਾਣੇ ਲੈਟਰਨਾਂ ਬਾਥਰੂਮ ਆਪਾਂ ਦੇਖਦੇ ਆ। ਆ ਜਿਹੜਾ ਕੰਨਿਆ ਜਿਹੜਾ ਹੈਗਾ ਸਕੂਲ ਹੈ, ਕੀ ਉਹਦਾ ਨਾਮ ਹੈ?
Girl school.
ਹਾਂ, ਗਰਲ ਸਕੂਲ। ਇਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ। ਸੜਕਾਂ ਵਿੱਚ ਕੱਚੀਆਂ ਹੁੰਦੀਆਂ ਸੀ, ਉਹਨਾਂ ਨੇ ਉਦੋਂ ਬਹੁਤ ਕਾਰਜ ਕੀਤੇ। ਫਿਰ ਆਪਣੇ ਨਗਰ ਕੀਰਤਨ, ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸੀ, ਭਾਵੇਂ ਉਹ ਸਰਕਾਰ ਸੀ ਪਰ ਬੁੱਢਾ ਦਲ ਦੀ ਅਗਵਾਈ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ 1975 ਦੇ ਵਿੱਚ ਜਿਹੜਾ ਦਿੱਲੀ ਲੈ ਕੇ ਗਏ। ਜਿੰਨੇ ਪੁਰਾਣੇ ਗੇਟ ਜਿਹੜੇ ਆ ਬਣੇ ਹੋਏ ਆ ਪੁਰਾਣੀ ਸ਼ੇਪ ਦੇ, ਉਹ ਗਿਆਨੀ ਜੈਲ ਸਿੰਘ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ। ਤੇ ਇਹਨਾਂ ਨੂੰ ਵੀ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਜਿਹੜਾ ਆਪਣੇ ਇਹ ਸਰਕਾਰ ਨੂੰ ਵੀ ਕੋਈ ਯਾਦ ਕਰੇ, ਤੇ ਇਹਨਾਂ ਨੇ ਅਨੰਦਪੁਰ ਸਾਹਿਬ ਵਾਸਤੇ ਇੰਨੀ ਵੱਡੀ ਦੇਣ ਦਿੱਤੀ ਹੈ, ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ, ਚੰਗੇ ਕੰਮ ਕਰਨੇ ਆਪਣੇ ਐਲਾਨਣ ਨਾਲ ਕੋਈ ਵਧੀਆ ਕੰਮ ਕਰਨਾ, ਸਟੇਡੀਅਮ ਬਣਾਉਣ, ਹੋਰ ਗੁਰੂ ਸਾਹਿਬ ਦੇ ਨਾਮ ਤੇ ਕੋਈ ਯੂਨੀਵਰਸਿਟੀ, ਕੋਈ ਚੰਗਾ ਕੰਮ ਕਰਨ, ਜਿਹੜੇ ਪਹਿਲੀ ਸਰਕਾਰ ਨਹੀਂ ਕਰ ਸਕੀ ਉਹ ਇਹ ਕਰਨ।
ਬਾਬਾ ਜੀ, ਬਾਬਾ ਜੀ, ਤੁਸੀਂ ਤਾਂ ਸੀਐਮ ਸਾਹਿਬ ਦੇ
ਨਿਹੰਗ ਫੌਜਾਂ ਵੱਲੋਂ ਕਦੋਂ ਤੋਂ ਕਦੋਂ ਤੱਕ ਜਿਹੜੇ ਜਾਓ ਜੀ ਕਰਤੱਵ ਦਿਖਾਏ ਜਾਣਗੇ?
ਉਹ ਆਪਣੇ ਸਾਰਿਆਂ ਨਾਲ ਗੁਰਮਤਾ ਕਰਕੇ 24 ਤਰੀਕ ਦਾ ਵੀ ਕਰ ਰਹੇ ਆ, ਇੱਕ 29 ਤਰੀਕ ਨੂੰ ਵੀ ਪੂਰਾ ਜਿਹੜਾ ਕੀਰਤਪੁਰ ਸਾਹਿਬ ਤੋਂ ਜਿਹੜਾ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਬਹੁਤ ਵੱਡੇ ਜਿਹੜੇ ਆ ਨਗਰ ਕੀਰਤਨ ਲੈ ਕੇ ਆਉਣੇ ਨੇ ਨਿਹੰਗ ਸਿੰਘ ਫੌਜਾਂ ਵੱਲੋਂ। ਗੁਰੂ ਦੀਆਂ ਲਾਡਲੀਆਂ ਫੌਜਾਂ ਹੀ ਅੱਗੇ ਹੋ ਕੇ ਸਾਰੇ ਕਾਰਜ ਕਰ ਰਹੀਆਂ ਨੇ।
ਸਰ, ਬਲੇਸਿੰਗਸ ਮਿਲ ਰਹੀ ਆ, ਕੀ ਕਹਿਣਾ ਚਾਹੋਗੇ ਜੀ?
ਕੋਈ ਜਦੋਂ ਇੰਨੇ ਵੱਡੇ ਲੈਵਲ ਦੇ ਪ੍ਰਬੰਧ ਹੁੰਦੇ ਆ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਈ ਹੋਵੇ, ਪਰੇਸ਼ਾਨੀ ਆਈ ਹੋਵੇ, ਪਾਰਕਿੰਗ ਦੇ ਵਿੱਚ ਜਿਹੜੀ ਕੁਝ ਬੱਸਿਸ ਲੇਟ ਹੋ ਗਈਆਂ ਜਾਂ ਉਹਨਾਂ ਸਾਰਿਆਂ ਤੋਂ ਮਾਫੀ ਮੰਗਦੇ ਆ। ਪੰਡਾਲ ਦੇ ਵਿੱਚ ਕਿਤੇ ਸੰਗਤ ਬਹੁਤ ਆ ਗਈ ਸੀ ਤਾਂ ਕਿਸੇ ਨੂੰ ਵਿਊ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਆਈ ਹੋਵੇ, ਉਹਦੇ ਲਈ ਮਾਫੀ ਮੰਗਦੇ। ਹੋਰ ਜਿਹੜੇ ਹੈ ਉਹ ਹੋਰ ਵਧੀਆ ਪ੍ਰਬੰਧ
ਬੈਂਸ ਸਾਹਿਬ, ਜਾਮ ਦੇ।